ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਪਿੰਡ ਮੰਡੀ ਵਿੱਚ ਲੱਗਿਆ ਤੀਆਂ ਦਾ ਵਿਸ਼ੇਸ਼ ਮੇਲਾ। ਇਹ ਮੇਲਾ ਆਪਣਾ ਪਿੰਡ ਮੰਡੀ ਗਰੁੱਪ ਵੱਲੋਂ ਕਰਵਾਇਆ ਗਿਆ। ਇਸ ਮੇਲੇ ਦਾ ਆਯੋਜਨ ਐਨ ਆਰ I ਵੀਰਾਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕੀਤਾ ਗਿਆ। ਬਹੁਤ ਹੀ ਸ਼ਾਨਦਾਰ ਤੀਆਂ ਦਾ ਮੇਲਾ ਪਿੰਡ ਮੰਡੀ ਵਿਖੇ ਲਗਾਇਆ ਗਿਆ। ਡਾਕਟਰ ਰਾਣਾ ਪਰਾ ਦੀ ਪਿੰਡ ਮੰਡੀ ਤੋਂ ਖਾਸ ਰਿਪੋਰਟ। ਦੇਖਦੇ ਹਾਂ ਪਿੰਡ ਤੀਆਂ ਦਾ ਮੇਲਾ ਪਿੰਡ ਮੰਡੀ, ਬਹੁਤ ਹੀ ਖਾਸ ਪ੍ਰੋਗਰਾਮ ਪਿੰਡ ਮੰਡੀ ਤੋਂ।
ਪਾਸਾ ਵੜ ਕੇ ਲਾਗੀ ਬੋਲਦੀ, ਮੇਰੀ ਸੀ ਗੁੱਟ ਪੀਤੀ ਲਾ ਕੇ ਤੋੜ ਗਈ, ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ। ਤੇਰੀ ਮੇਰੀ ਜੋੜੀ ਨੀ ਮੈਂ ਦੁੱਧ ਤੇ ਮਲਾਈ ਆ, ਤੇਰੀ ਮੇਰੀ ਜੋੜੀ ਨੀ ਮੈਂ ਦੁੱਧ ਤੇ ਮਲਾਈ ਆ। ਜਿਵੇਂ ਉਹ ਵਿਚੋਲਾ ਨੀ ਮੈਂ ਤੇਰੀ ਦੱਸ ਪਾਈ ਆ, ਜਿਵੇਂ ਉਹ ਵਿਚੋਲਾ ਨੀ ਮੈਂ ਤੇਰੀ ਦੱਸ ਪਾਈ ਆ, ਜਿਵੇਂ ਉਹ ਵਿਚੋਲਾ ਨੀ ਮੈਂ ਤੇਰੀ ਦੱਸ ਪਾਈ ਆ। ਤੇ ਮਲਾਈ ਆ, ਤੇਰੀ ਮੇਰੀ ਜੋੜੀ ਨੀ ਮੈਂ ਦੁੱਧ ਤੇ ਮਲਾਈ ਆ। ਤੇ ਨਾ ਖਾਦੇ ਤੇਰੇ ਖੱਟੇ ਮਿੱਠੇ, ਕਦੇ ਨਾ ਖਾਦੇ ਤੇਰੇ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਵਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਵਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਪੇਕਿਆਂ ਦੇ ਘਰ ਮੱਝਾਂ ਬਥੇਰੀਆਂ, ਪੇਕਿਆਂ ਦੇ ਘਰ ਮੱਝਾਂ ਬਥੇਰੀਆਂ, ਸਹੁਰਿਆਂ ਦੇ ਘਰ ਕੱਢੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਕੱਢੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਕੱਢੀ ਵੀ ਨਾ, ਮੇਰੇ ਵਰਗੀ ਕੋਈ। ਤੇਰੀ ਹਿੱਕ ਤੇ ਚਵਾਰਾ ਪਾਉਂਦੀ ਜੇ ਮੈਂ ਹੁੰਦੀ। ਅੱਗੋਂ ਜੈਲਦਾਰ ਪਤਾ ਕੀ ਕਹਿੰਦਾ? ਓਏ ਜੇ ਮੈਂ ਹੁੰਦਾ ਜੱਜ ਗੋਰੀਏ, ਤੇਰੀ ਗੁੱਤ ਤੇ ਕਚਹਿਰੀ ਲਾਉਂਦਾ। ਜੇ ਮੈਂ ਹੁੰਦਾ ਜੱਜ ਗੋਰੀਏ, ਤੇਰੀ ਗੁੱਤ ਤੇ ਕਚਹਿਰੀ ਲਾਉਂਦਾ। ਜੇ ਮੈਂ ਹੁੰਦਾ ਜੱਜ ਗੋਰੀਏ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ।
ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ,
ਓਏ ਗੜਵਾ ਲੈ ਦੇ ਚਾਂਦੀ ਦਾ ਵੇ ਲੱਕ
ਹਿੱਲੇ ਮਜਾਜ ਜਾਂਦੀ ਦਾ ਵੇ ਲੱਕ ਹਿੱਲੇ ਮਜਾਜ ਜਾਂਦੀ ਦਾ। ਓਏ ਅਸਾਂ ਕੁੜੀਏ ਨਾ ਤੇਰੀ ਤੋਰ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ ਵੀ ਲੱਕ ਟੁੱਟ ਜੂ ਹਲਾਰੇ, ਖਾਂਦੀ ਦਾ ਵੀ ਲੱਕ ਟੁੱਟ ਜੂ ਹਲਾਰੇ, ਖਾਂਦੀ ਦਾ ਵੇ ਲੱਕ ਟੁੱਟ ਜੂ ਹਲਾਰੇ, ਖਾਂਦੀ ਦਾ। ਓ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਮੱਕੀ ਦੀ ਰੋਟੀ ਉੱਤੇ ਕੀ ਪਤਲੀ, ਮੱਕੀ ਦੀ ਰੋਟੀ ਉੱਤੇ ਕੀ ਪਤਲੀ, ਓ ਤੂੰ ਵੀ ਰਾਂਝਾ ਤੇ ਮੈਂ ਵੀ ਹੀਰ ਬੜੀ, ਤੂੰ ਵੀ ਰਾਂਝਾ ਤੇ ਮੈਂ ਵੀ ਹੀਰ ਬੜੀ, ਤੂੰ ਵੀ ਰਾਂਝਾ ਤੇ ਮੈਂ ਵੀ ਹੀਰ ਬੜੀ ਤਕੜੀ, ਤੂੰ ਵੀ ਰਾਂਝਾ ਤੇ ਮੈਂ ਵੀ। ਕੱਢ ਗਡੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਕੱਢ ਗਡੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਹਿੱਲਣ ਕਨਾਂ ਦੀਆਂ ਵਾਲੀਆਂ, ਮੇਰੇ ਦਿਲ ਨੂੰ ਪੈਂਦਾ ਹੋਲ।
ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ। ਦਰਾਣੀ ਤੋਂ ਧਰੜੀ ਕੇ ਜਠਾਣੀ ਤੋਂ
ਰਿੜਕੇ, ਦਰਾਣੀ ਤੋਂ ਰਿੜਕੇ, ਜਠਾਣੀ ਤੋਂ ਰਿੜਕੇ,
ਮੈਂ ਲੈਂਦੀ ਆਂ ਬਿੜਕਾ ਵੇ ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ,
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ,
ਖੱਟੀ ਚੁੰਨੀ ਨੇ ਮੇਰਾ ਗਲ ਘੁੱਟਿਆ, ਨੀ ਮੈਂ ਕੰਡੇ ਦੇ ਭੁਲੇਖੇ ਛੜਾ ਜੇਠ ਕੁੱਟਿਆ, ਨੀ ਮੈਂ ਕੰਡੇ ਦੇ ਭੁਲੇਖੇ ਛੜਾ ਜੇਠ ਕੁੱਟਿਆ, ਨੀ ਮੈਂ ਕੰਡੇ ਦੇ ਭੁਲੇਖੇ ਛੜਾ ਜੇਠ ਕੁੱਟਿਆ। ਬੜਾ ਸੋਹਣਾ ਉਹ ਕੁੜੀ, ਇਹਨਾਂ ਨੇ ਵੀ ਬੜਾ ਸੋਹਣਾ ਚੁੰਨੀ ਲਾ ਕੇ ਸਿਰ ਤੇ ਕੀਤੀ ਸਾਰੀਆਂ ਨੇ।
ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ, ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ।
ਓਏ ਮੇਰੇ ਮਾਹੀਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ। ਨੀ ਕੀ ਕਰਦਾ?
ਉਹ ਗੋਲ ਗੱਪੇ ਵੇਚਦਾ ਨੀ ਦਸਾਂ ਦੇ ਚਾਰ, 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 ਗੋਲ ਗੱਪੇ ਵੇਚਦਾ ਨੀ ਦਸਾਂ ਦੇ ਚਾਰ।
ਤੇਲੇ ਦਾ ਮੈਂ ਰੂਪ ਜਾਇਆ, ਤੇਲੇ ਦਾ ਮੈਂ ਰੂਪ ਜਾਇਆ, ਉਹ ਵੀ ਚੜ ਗਿਆ ਛੱਤੇ। ਵੇਖੋ ਨੀ ਮੇਰੇ ਹਾਣ ਦਿਓ, ਮੇਰੇ ਜੇਠ ਪੂੜੀਆਂ ਵੱਟੇ, ਵੇਖੋ ਨੀ ਮੇਰੇ ਓਏ ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ। ਓ ਚੱਕ ਲੈ ਮੋੜ ਦੋ ਫੱਟੇ ਨੀ ਮੈਂ ਤੇਰੇ ਮਗਰ ਖੜਾ, ਚੱਕ ਲੈ ਮੋੜ ਦੋ ਫੱਟੇ ਨੀ ਮੈਂ ਤੇਰੇ ਮਗਰ ਖੜਾ, ਚੱਕ ਲੈ ਮੋੜ ਦੋ ਫੱਟੇ ਨੀ ਮੈਂ ਤੇਰੇ ਮਗਰ ਖੜਾ, ਚੱਕ ਲੈ ਮੋੜ ਦੋ ਫੱਟੇ ਨੀ ਮੈਂ ਤੇਰੇ ਮਗਰ ਖੜਾ। ਓਏ ਆਉਣ ਨੇਰੀਆਂ ਬਈ ਜਾਣ ਨੇਰੀਆਂ, ਆਉਣ ਨੇਰੀਆਂ ਬਈ ਜਾਣ ਨੇਰੀਆਂ, ਚੌਹਾਂ ਪਿੰਡਾਂ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ, ਚੌਹਾਂ ਪਿੰਡਾਂ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ, ਚੌਹਾਂ ਪਿੰਡਾਂ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ, ਚੌਹਾਂ ਪਿੰਡਾਂ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ। ਓਏ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਇੱਕੋ ਤਵੀ ਤੇ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਓਏ ਆਉਣ ਨੇਰੀਆਂ ਬਈ ਜਾਣ ਨੇਰੀਆਂ, ਆਉਣ ਨੇਰੀਆਂ ਬਈ ਜਾਣ ਨੇਰੀਆਂ, ਵੇ ਕਬੂਤਰ ਬਣ ਕੇ ਪਾ ਫੇਰੀਆਂ, ਵੇ ਕਬੂਤਰ ਬਣ ਕੇ ਪਾ ਫੇਰੀਆਂ, ਵੇ ਕਬੂਤਰ ਬਣ ਕੇ ਪਾ ਫੇਰੀਆਂ। ਓਏ ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤ ਹਲਾਉਣਗੀਆਂ, ਅੱਜ ਗਿੱਧੇ ਵਿੱਚ ਪਰ ਤੂੰ ਹੋਏ, ਅੱਜ ਗਿੱਧੇ ਵਿੱਚ ਪਰ ਤੂੰ ਪਾਉਣਗੀਆਂ, ਅੱਜ ਗਿੱਧੇ ਵਿੱਚ ਪਰ ਤੂੰ ਪਾਉਣਗੀਆਂ।
ਮੁੰਡਾ ਮੂਵੀ ਵਾਲਾ ਲਾਈਕ ਸਾਨੂੰ ਕਰਦਾ ਫਲਾਈਕ,
ਮੁੰਡਾ ਮੂਵੀ ਵਾਲਾ ਲਾਈਕ ਸਾਨੂੰ ਕਰਦਾ ਫਲਾਈਕ,
ਮੇਰਾ ਨੱਚਦੀ ਦਾ ਸਿਰ ਤੋਂ ਦੁਪੱਟਾ ਲੈ ਗਿਆ,
ਮੁੰਡਾ ਮੂਵੀ ਵਾਲਾ ਨੱਚਦੀ ਦੀ ਫੋਟੋ ਲੈ ਗਿਆ, ਮੁੰਡਾ ਮੂਵੀ ਵਾਲਾ ਨੱਚਦੀ ਦੀ ਫੋਟੋ ਲੈ ਗਿਆ, ਮੁੰਡਾ ਮੂਵੀ ਵਾਲਾ ਨੱਚਦੀ ਦੀ ਫੋਟੋ ਲੈ ਗਿਆ, ਮੁੰਡਾ ਮੂਵੀ ਵਾਲਾ ਨੱਚਦੀ ਦੀ ਫੋਟੋ ਲੈ ਗਿਆ। ਓਏ ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ,
ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ।
ਸ਼ੂਸ਼ਾ ਕਰਕੇ ਉਡਾ ਦਿਆਂਗੇ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿਆਂਗੇ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿਆਂਗੇ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿਆਂਗੇ, ਤੈਨੂੰ। ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ,
ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ।
ਜੇਠ ਭੈੜਾ ਪੁੱਛੇ ਦੋਵੇਂ ਕੱਲੀਆਂ ਕਿਉਂ ਚੱਲੀਆਂ,
ਜੇਠ ਭੈੜਾ ਪੁੱਛੇ ਦੋਵੇਂ ਕੱਲੀਆਂ ਕਿਉਂ ਚੱਲੀਆਂ।
ਓਏ ਟਾਈਮ ਗੱਡੀ ਦਾ ਹੋਣ ਲੱਗਿਆ ਨੀ ਜੇਠ ਮਾਰ ਕੇ ਤੜਕੜਾ, ਹੋਣ ਲੱਗਿਆ ਨੀ ਜੇਠ ਮਾਰ ਕੇ ਤੜਕੜਾ, ਹੋਣ ਲੱਗਿਆ ਨੀ ਜੇਠ ਮਾਰ ਕੇ ਤੜਕੜਾ, ਹੋਣ ਲੱਗਿਆ ਨੀ ਜੇਠ।
ਉਹ ਹੱਸ ਲੋ ਨੀ ਕੁੜੀਓ,
ਗਾ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਗਾ ਲੋ ਨੀ ਕੁੜੀਓ,
ਹੱਸਣਾ ਗਾਣਾ
ਰਹਿ ਜਾਊਗਾ, ਕੋਈ ਸੋਹਣਾ ਵਿਆਹ ਕੇ ਲੈ ਜਾਊਗਾ, ਕੋਈ ਸੋਹਣਾ ਵਿਆਹ ਕੇ ਲੈ ਜਾਊਗਾ, ਕੋਈ ਸੋਹਣਾ ਵਿਆਹ ਕੇ ਲੈ ਜਾਊਗਾ। ਓਏ ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ,
ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ,
ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ,
ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ।
ਓਏ ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਮੱਕੀ ਦੀ ਰੋਟੀ ਉੱਤੇ ਮਿਰਚਾਂ ਪਕਾ ਕੇ,
ਮੱਕੀ ਦੀ ਰੋਟੀ ਉੱਤੇ ਮਿਰਚਾਂ ਪਕਾ ਕੇ,
ਲੈ ਲੈ ਥਾਣੇਦਾਰੀ ਆਪਾਂ
ਲੋਕਾਂ ਨੂੰ ਲੁਟਾਂਗੇ, ਲੈ ਲੈ ਥਾਣੇਦਾਰੀ ਆਪਾਂ ਲੋਕਾਂ ਨੂੰ ਲੁਟਾਂਗੇ, ਲੈ ਲੈ ਥਾਣੇਦਾਰੀ
ਆਪਾਂ ਲੋਕਾਂ ਨੂੰ ਲੁਟਾਂਗੇ, ਲੈ ਲੈ ਥਾਣੇਦਾਰੀ ਆਪਾਂ ਲੋਕਾਂ ਨੂੰ। ਅੱਛਾ, ਤੀਆਂ ਦਾ ਪ੍ਰੋਗਰਾਮ ਅਕਸਰ ਕੁੜੀਆਂ ਪੇਕਿਆਂ ਦੇ ਆਉਂਦੀਆਂ, ਸਹੁਰਿਆਂ ਦੇ ਪੇਕਿਆਂ ਦੇ ਆਉਂਦੀਆਂ, ਇੱਕ ਦੂਸਰੇ ਨੂੰ ਕੀ ਕਹਿੰਦੀਆਂ? ਓਏ ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ,
ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ,
ਸੋਹਣਾ ਸੋਹਣਾ ਨੱਚੀਏ ਤੇ ਜੀਰੋ ਜੀ ਦੀ ਨੱਚੀਏ, ਸੋਹਣਾ ਸੋਹਣਾ ਨੱਚੀਏ ਤੇ ਜੀਰੋ ਜੀ ਦੀ ਨੱਚੀਏ। ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ। ਕਦੇ ਹੂੰ ਕਰਕੇ,
ਕਦੇ ਹਾਂ ਕਰਕੇ,
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ
ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਅੰਮਾ ਨੀ ਅੰਮਾ ਇਹ ਕੀ ਕੀਤਾ ਨੀ ਅੰਮਾ,
ਅੰਮਾ ਨੀ ਅੰਮਾ ਇਹ ਕੀ ਕੀਤਾ ਨੀ ਅੰਮਾ, ਧੀ ਪਦਰੀ ਜਵਾਈ ਤੇਰਾ ਲੰਮਾ ਨੀ ਲੰਮਾ, ਧੀ ਪਦਰੀ ਜਵਾਈ ਤੇਰਾ ਲੰਮਾ ਨੀ ਲੰਮਾ,
ਧੀ ਪਦਰੀ ਜਵਾਈ ਤੇਰਾ ਲੰਮਾ ਨੀ ਲੰਮਾ।
ਉਹ ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ ਖਾਂਦੀ ਲੱਡੂ ਪੇੜੇ,
ਉਹ ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ। ਮੈਂ ਕਿਹਾ ਬਾ- ਮੈਂ ਕਿਹਾ ਬਾਜੀਗਰਾਂ ਦੇ ਨਾ ਵਿਆਹੀ ਮੇਰੀ ਮਾਂ, ਮੈਨੂੰ ਸੂਈਆਂ ਵੇਚਣ ਹੋਏ, ਮੈਨੂੰ ਸੁਰਮਾ ਵੇਚਣ ਲਾ ਦੇਣਗੇ, ਮੇਰੇ ਪਾਟੀ ਜਿਹੀ ਘੱਗਰੀ ਹੋਏ, ਮੇਰੇ ਪਾਟੀ ਜਿਹੀ ਘੱਗਰੀ ਪਵਾ ਦੇਣਗੇ, ਮੈਨੂੰ ਸੂਈਆਂ ਵੇਚਣ ਲਾ ਦੇਣਗੇ, ਮੇਰੇ ਪਾਟੀ ਜਿਹੀ ਘੱਗਰੀ ਪਵਾ ਦੇਣਗੇ, ਮੈਨੂੰ ਸੂਈਆਂ ਵੇਚਣ ਹੋਏ, ਸੂਈਆਂ ਵੇਚਣ ਲਾ ਦੇਣਗੇ, ਮੇਰੇ ਪਾਟੀ ਜਿਹੀ ਘੱਗਰੀ ਪਵਾ ਦੇਣਗੇ, ਪਾਟੀ ਜਿਹੀ ਨਗਰੀ ਕਵਾ ਦੇਣੀਆਂ। ਹੋਏ ਢੋਲਾ ਵੇ ਢੋਲਾ, ਮੈਂ ਕਿਹਾ ਢੋਲਾ ਵੇ ਢੋਲਾ, ਓਏ ਆਜਾ ਦੋਵੇਂ ਨੱਚੀਏ, ਓਏ ਆਜਾ ਦੋਵੇਂ ਨੱਚੀਏ। ਤੂੰ ਮਿਸ਼ਰੀ ਤੇ ਮੈਂ ਗੁਲਕੰਦ ਵੇ, ਤੂੰ ਮਿਸ਼ਰੀ ਤੇ ਮੈਂ ਗੁਲਕੰਦ ਵੇ, ਹਾਏ ਦੋਵੇਂ ਚੀਜ਼ਾਂ ਮਿੱਠੀਆਂ, ਹਾਏ ਢੋਲਾ, ਦੋਵੇਂ ਚੀਜ਼ਾਂ ਮਿੱਠੀਆਂ, ਹਾਏ ਢੋਲਾ। ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਗੋਰੀ, ਓਏ ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਗੋਰੀ। ਚੱਲ ਵਿਆਹ ਕਰਵਾਈਏ ਵੇ, ਚੱਲ ਵਿਆਹ ਕਰਵਾਈਏ ਵੇ, ਰਾਂਝਣਾ ਤੂੰ ਕਾਲਾ ਮੈਂ ਗੋਰੀ ਗੋਰੀ। ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਗੋਰੀ, ਓਏ ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਗੋਰੀ। ਓ ਬੱਲੇ ਬੱਲੇ ਲੌਂਗ ਗਵਾਈਆਂ, ਮਾਈਆਂ ਮੈਂ ਲੌਂਗ ਗਵਾਈਆਂ, ਸੋਹਣੀਏ ਨੀ ਕਿੱਥੇ ਗਵਾਈਆਂ, ਸੋਹਣੀਏ ਨੀ ਕਿੱਥੇ ਗਵਾਈਆਂ। ਚੂੜਾ ਵਾਲੀ ਪਿੱਪਲੀ ਬਣਾ ਕੇ ਓਲੇ ਤੁਰਦੀ ਸਾਂ ਮੈਂ ਹੌਲੇ ਹੌਲੇ, ਲੱਤ ਬਣਵਾਇਆ ਤੇਰੀ ਮਾਂ ਦੇ ਕੜਾਇਆ, ਤੇਰੇ ਵੱਜਣ ਕਾਲਜੇ ਛੁਰੀਆਂ ਮੈਂ ਲੌਂਗ ਗਵਾਈਆਂ, ਮਾਈਆਂ ਮੈਂ ਲੌਂਗ ਗਵਾਈਆਂ, ਸੋਹਣੀਏ ਨੀ ਕਿੱਥੇ ਗਵਾਈਆਂ ਮਾਈਆਂ। ਬਈ ਇੱਕ ਸਪੈਸ਼ਲ ਬੋਲੀ ਪ੍ਰਿੰਸੀਪਲ ਜੀ, ਮੈਡਮ ਪ੍ਰਿੰਸੀਪਲ ਜੀ। ਅੱਛਾ, ਇਹ ਖੇਤਾਂ 'ਚ ਆਪਣੇ 'ਚ ਸਾਗ ਤੋੜਨ ਜਾਂਦੇ ਨੇ ਤੇ ਸਰ ਪਤਾ ਕੀ ਕਹਿੰਦੇ, ਪਹਿਚਾਣਦੇ ਨਹੀਂ। ਬਈ ਮੈਡਮ ਜੀ, ਮਾੜਾ ਜਿਹਾ ਪੇਟ ਚ ਆ ਜਾਓ, ਸਪੈਸ਼ਲ ਬੋਲੀ। ਮੈਡਮ ਜਦੋਂ ਸਕੂਲੋਂ ਜਾਂਦੇ ਨੇ ਤੇ ਸ਼ਾਮ ਨੂੰ ਹੱਥ ਸੋਚ ਕੇ ਗੰਦਲੇ ਨੂੰ ਪਾਵੀਂ, ਕਿਹੜੀ ਏ ਤੂੰ ਸਾਗ ਤੋੜਦੀ, ਹੱਥ ਸੋਚ ਕੇ ਗੰਦਲੇ ਨੂੰ ਲਾਵੀਂ, ਕਿਹੜੀ ਏ ਤੂੰ ਸਾਗ ਤੋੜਦੀ। ਬੱਲੇ ਬੱਲੇ ਵੇ ਕਿਹੜੀ ਏ ਤੂੰ ਸਾਗ ਤੋੜਦੀ,
ਬੱਲੇ ਬੱਲੇ ਵੀ ਕਿਹੜੀ ਏ ਤੂੰ ਸਾਗ ਤੋੜਦੀ।
ਹੱਥ ਸੋਚ ਕੇ ਗੰਦਲੇ ਨੂੰ ਪਾਵੀਂ, ਕਿਹੜੀ ਏ ਤੂੰ ਸਾਗ ਤੋੜਦੀ,
ਬੱਲੇ ਬੱਲੇ ਵੀ ਕਿਹੜੀ ਏ ਤੂੰ ਸਾਗ ਤੋੜਦੀ।
ਬੱਲੇ ਬੱਲੇ ਵੇ ਲੱਡੂ ਖਾ ਲੈ ਬਾਣੀਆਂ ਦੇ,
ਬੱਲੇ ਬੱਲੇ ਕੇ ਲੱਡੂ ਖਾ ਲੈ ਬਾਣੀਆਂ ਦੇ,
ਗੰਨੇ ਚੂਪ ਲੈ ਜੱਟਾਂ ਦੇ ਕੋਲੇ, ਲੱਡੂ ਖਾ ਲੈ ਬਾਣੀਆਂ ਦੇ, ਗੰਨੇ ਚੂਪ ਲੈ ਜੱਟਾਂ ਦੇ ਕੋਲੇ, ਲੱਡੂ ਖਾ ਲੈ ਬਾਣੀਆਂ। ਬੱਲੇ ਬੱਲੇ ਵੇ ਲੱਡੂਆਂ ਨੇ ਤੈਨੂੰ ਪੱਟਿਆ,
ਬੱਲੇ ਬੱਲੇ ਕੇ ਲੱਡੂਆਂ ਨੇ ਤੈਨੂੰ ਪੱਟਿਆ।
ਸ਼ਾਵਾ ਸ਼ਾਵਾ ਵੇ ਲੱਡੂਆਂ ਨੇ ਤੈਨੂੰ ਪੱਟਿਆ,
ਸ਼ਾਵਾ ਸ਼ਾਵਾ ਵੇ ਲੱਡੂਆਂ ਨੇ ਤੈਨੂੰ ਪੱਟਿਆ।
ਤੇਰੀ ਤਾਰ ਨੇ ਪੱਟੇ ਪਟਵਾਰੀ, ਲੱਡੂਆਂ ਨੇ ਤੈਨੂੰ ਪੱਟਿਆ, ਤੇਰੀ ਤਾਰ ਨੇ ਪੱਟੇ ਪਟਵਾਰੀ, ਲੱਡੂਆਂ ਨੇ। ਓਏ ਆਰ ਗੋਰੀਏ ਨੀ ਪਾਰ ਗੋਰੀਏ, ਆਰ ਗੋਰੀਏ ਨੀ ਪਾਰ ਗੋਰੀਏ, ਕੜਾ ਚੱਕ ਲੈ ਦੰਦਾਂ ਦੇ ਨਾਲ ਗੋਰੀਏ,
ਕੜਾ ਚੱਕ ਲੈ ਦੰਦਾਂ ਦੇ ਨਾਲ ਗੋਰੀਏ।
ਹਾਂਜੀ, ਏਦਾਂ ਨਹੀਂ ਕੰਮ ਸੂਤ ਆਉਣਾ, ਤੁਸੀਂ ਆਪਣੇ ਸਟੇਜ ਤੇ ਜਾਓ।
ਗਿੱਧੇ ਵਾਲੀਆਂ ਬੀਬੀਆਂ, ਗਿੱਧੇ ਵਾਲੀ ਭੈਣਾਂ ਨੂੰ ਬੇਨਤੀ ਹੈ ਕਿ ਇੱਕ ਮਿੰਟ ਵਾਸਤੇ ਜੀ ਇੱਥੇ ਸਟੇਜ ਤੇ ਆ ਜਾਣ ਜੀ। ਗਿੱਧੇ ਵਾਲੀਆਂ ਭੈਣਾਂ ਨੂੰ ਬੇਨਤੀ ਹੈ, ਸਟੇਜ ਤੇ ਆ ਜਾਣ ਜੀ। ਸਾਉਣ ਦਾ ਮਹੀਨਾ ਚੜਿਆ, ਸਾਉਣ ਦਾ ਮਹੀਨਾ ਚੜਿਆ, ਚਾਅ ਚੜਿਆ, ਪਹਿਲਾ ਸਾਉਣ ਕੱਟਣ ਜਾਣਾ, ਭੈਣਾਂ ਨੇ ਪੇਕੇ ਘਰ ਦਾ ਰਾਹ ਫੜਿਆ। ਨੇ ਰੌਣਕਾਂ ਲਾਈਆਂ, ਰੌਣਕਾਂ ਲਾਈਆਂ। ਸਾਉਣ ਦਾ ਮਹੀਨਾ ਛਮ ਛਮ ਆਉਂਦਾ, ਸਾਉਣ ਦਾ ਮਹੀਨਾ ਛਮ ਛਮ ਆਉਂਦਾ, ਹਰ ਕੋਈ ਦੇਖੋ ਖੁਸ਼ੀ ਮਨਾਉਂਦਾ, ਹਰ ਕੋਈ ਦੇਖੋ ਖੁਸ਼ੀ ਮਨਾਉਂਦਾ। ਤਿਆਰ, ਇਹਨਾਂ ਨੇ ਆਪਣੀ ਸਟੇਜ ਪਰਫਾਰਮੈਂਸ ਦੇਣੀ ਹੈ ਜੀ। ਬੀਬੀਆਂ ਦੀ ਫੋਟੋ ਹੋ ਗਈ ਹੈ, ਉਹ ਸਟੇਜ ਤੋਂ ਥੱਲੇ ਆ ਜਾਣ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ K P D ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।